ਹੁਣ ਮੋਕਾ ਏ, ਦੇਖੋ Bawan akhri ਕੇ ਵਿੱਚ ਸ਼ਬਦ ਆਵਾਗਾ, Faffa firat firat tu aeya, ਦੁਰਲਭ ਦੇਹ ਕਲਯੁਗ ਮੈਂ ਪਾਇਆ। ਦੇਖੋ ਹੁਣ ਆਪਾਂ ਇਸਕਾ ਕਿਆ ਮਤਲਬ ਹੋਇਆ ਵੀ ਜਿਹੜੀ ਆ ਦੇਹ ਹੈ ਨਾ, ਇਹ ਬੜੀ ਹੀ ਦੁਰਲਭ ਦੇਹ ਹੈ। ਇਸ ਦੇਹ ਨੂੰ ਇਸਕੇ ਵਿੱਚ ਰੱਖੀ ਵੀ ਹੈ ਜੋਤ ਪਰਮਾਤਮਾ ਨੇ, ਇਹ ਆਪਾਂ ਨੂੰ ਪਤਾ। ਇਹ ਦੇਖ ਨਾ ਤਾਂ ਇਹ ਚੀਜ਼ ਸ਼ੇਰ ਨੂੰ ਪਤਾ ਹੈ ਨੀ ਵੀ ਮੇਰੇ ਅੰਦਰ ਕੋਈ ਦੇਹ ਰੱਖੀ ਵੀ ਹੈ ਪਰਮਾਤਮਾ ਕੀ, ਨਾ ਇਹ ਚੀਜ਼ ਕਿਸੇ ਕਾਂ ਕਬੂਤਰ ਨੂੰ ਪਤਾ ਵੀ ਮੇਰੇ ਅੰਦਰ ਕੁਛ ਰੱਖਿਆ ਵਾ। ਭਾਵ ਇੱਕ ਮਨੁੱਖਾ ਜਨਮ ਹੀ ਹੈ ਜਿਸਕੇ ਕੋਲ ਇਹ ਅਵਸਰ ਹੈ, ਜਿਸ ਨੂੰ ਪਤਾ ਹੈ ਵੀ ਮੇਰੇ ਪਾਸ ਪਰਮਾਤਮਾ ਕੀ ਜੋਤ ਪਈ ਹੈ, ਵੀ ਮੈਂ ਪਰਮਾਤਮਾ ਨੂੰ ਮਿਲਣਾ। ਹੁਣ ਦੇਖੋ, Faffa firat firat tu aeya, ਦੁਰਲਭ ਦੇਹ ਕਲਯੁਗ ਮੇ ਆਇਆ, ਇਸਕਾ ਕਿਆ ਮਤਲਬ ਹੋਇਆ? ਇਸਕਾ ਮਤਲਬ ਇਹ ਹੋਇਆ ਨਾ ਵੀ ਭਾਈ ਤੂੰ ਕਾਂ, ਕੁੱਤੇ, ਗਧੇ, ਬਿੱਲੇ, ਘੋੜੇ, ਸ਼ੇਰ, ਬੱਕਰੀ ਕੇ ਹੋਰਾਂ ਕੇ ਵਿੱਚ ਤੇ ਘੁੰਮਦਾ ਘੁੰਮਦਾ ਤੂੰ ਇਸ ਮਨੁੱਖਾ ਜਨਮ ਤੱਕ ਪਹੁੰਚਿਆ ਹੁਣ, ਠੀਕ ਹੈ। ਫਿਰ ਅੱਗੇ ਮਹਾਰਾਜ ਕਹਿ ਰਹੇ ਹੈ, ਫਿਰ ਇਹ ਅਵਸਰ ਚਰੈ ਨਾ ਹਾਥਾ, ਨਾਮ ਜਪੋ ਤੋ ਕਟੀਐ ਫਾਂਸਾ। ਦੇਖੋ ਇਸਕਾ ਕਿਆ ਮਤਲਬ ਹੈ ਵੀ ਫਿਰ ਜਿਹੜਾ ਇਹ ਅਵਸਰ ਹੈ, ਜਿਹੜੇ ਆਪਾਂ ਮਨੁੱਖਾ ਜਨਮ ਕੇ ਵਿੱਚ ਆਏ ਹੈ, ਵੀ ਫਿਰ ਇਹ ਅਵਸਰ ਹੱਥ ਕੇ ਵਿੱਚ ਨਹੀਂ ਚੜ੍ਹਨਾ। ਹੁਣ ਆਪਣੇ ਪਾ ਮੌਕਾ ਏ, ਫਿਰ ਇਹ ਅਵਸਰ ਚੜ੍ਹਿਆ ਨਾ ਹੱਥਾ। ਹੁਣ ਕਿਉਂਕਿ ਕੁੱਤੇ ਨੂੰ ਤਾਂ ਨਹੀਂ ਪਤਾ, ਹੁਣ ਜਿਹੜਾ ਕੁੱਤਾ ਏ ਕੁੱਤੇ ਨੂੰ ਕਿਆ ਪਤਾ ਗਾ, ਜਾਂ ਕੋਈ ਆਹ ਕ- ਕਾਂ ਏ, ਇਹਨੂੰ ਕਾਂ ਨੂੰ ਵਿਚਾਰੇ ਨੂੰ ਕਿਆ ਪਤਾ ਗਾ ਵੀ ਮੈਂ ਮੇਰੇ ਅੰਦਰ ਕੋਈ ਉਹ ਕੀ ਦੇਵੀ ਹੈਗੀ ਹੈ, ਪਰਮਾਤਮਾ ਕੀ ਜੋਤ ਹੈ, ਪਤਾ ਇਸ ਨੂੰ ਕੁਛ ਨਹੀਂ ਪਤਾ, ਠੀਕ ਹੈ। ਸੋ ਇਹ ਜਾਨਵਰਾਂ ਨੂੰ, ਨੂੰ ਨਹੀਂ ਪਤਾ, ਸਿਰਫ ਮਨੁੱਖ ਕੇ ਕੋਲ ਇੰਨੀ ਸੋਝੀ ਹੈ ਜਿਹੜਾ ਆਪਣੇ ਤੇ ਪੱਚੀ ਤੀਹ ਸਾਲ, ਹਜ਼ਾਰਾਂ ਲੱਖਾਂ ਸਾਲ ਅੱਗੇ ਕੀ ਵੀ ਸੋਚ ਸਕਾ, ਠੀਕ ਹੈ, ਤੇ ਆਪਣੇ ਤੇ ਪਿੱਛੇ ਕੀ ਵੀ ਸੋਚ ਸਕਾ, ਠੀਕ। ਇਹ ਮਨੁੱਖਾ ਜਨਮ ਕੇ ਕੋਲੇ ਅਵਸਰ ਹੈ। ਸੋ ਅੱਗੇ ਕਹਿ ਰਹੇ ਮਹਾਰਾਜ, ਕਹਿ ਰਹੇ ਫਿਰ ਇਹ ਅਵਸਰ ਚੜ੍ਹੈ ਨਾ ਹੱਥਾਂ, ਨਾਮ ਜਪੋ ਤੋ ਕਟੀਐ ਫਾਂਸਾ। ਭਾਈ ਨਾਮ ਜਪਣਾ ਪੈਣਾ। ਨਾਮ ਜਪਣੇ ਦਾ ਕਿਆ ਮਤਲਬ ਹੈ ਵੀ ਜਿਹੜਾ ਮਨ ਹੈ ਆ ਸਾਰਾ ਦਿਨ ਖਿਆਲਾਂ ਕਾ ਬੁਲਬੁਲਾ, ਬਸ ਇਹ ਭੰਨਣਾ ਆਪਾਂ ਨੇ, ਇਹਨੂੰ ਪਵਿੱਤਰ ਕਰਨਾ। ਮਨ ਜਿੱਤੈ ਜੱਗ ਜੀਤ, ਕੰਸੈਪਟ ਸਾਰਾ ਮਨ ਕਾ, ਠੀਕ ਹੈ। ਮਨ ਪਵਿੱਤਰ ਹੋ ਗਿਆ, ਜਿਹੜੀ ਆ ਆਤਮਾ ਹੈ ਪਰਮਾਤਮਾ ਕੀ, ਆ ਪਰਮਾਤਮਾ ਤੱਕ ਮਿਲਣੇ ਮਾ ਸਫਲ ਹੋ ਜੂਗੀ, ਜਿੱਥੇ ਇਹ ਬੈਠਿਆ ਦਾ ਕਿੰਗ ਆਫ ਵਰਲਡ ਵੀ ਨਹੀਂ ਕਹਿ ਸਕਦੇ, ਇਹ ਤਾਂ ਬ੍ਰਹਿਮੰਡ ਕਾ ਮਤਲਬ ਬਾਪ ਹੈ ਸਾਰਿਆਂ ਕਾ। ਇਹ ਇੱਥੇ ਤੇ ਆਈ ਵੀ ਹੈ, ਇੱਥੇ ਤੱਕ ਇਸ ਨੂੰ ਠੀਕ ਹੈ ਦਰਸ਼ਨ ਕਰਾਣੇ ਆਪਾਂ ਨੇ। ਤੇ ਦਰਸ਼ਨ ਕਰਨੇ ਵਾਸਤੇ ਇੱਥੇ ਜਾਣੇ ਕੀ ਲੋੜ ਨਹੀਂ, ਆਪਣੇ ਅੰਦਰੇ ਝਾਕਣੇ ਕੀ ਲੋੜ ਹੈ। ਅੰਦਰੇ ਬੈਠਿਆ। ਭਗਤ ਪੀਪਾ ਜੀ ਕਹਿ ਰਹੇ ਵੀ ਜਿਸ ਦਿਨ ਮੈਨੂੰ, ਮੈਂ ਕਿਉਂ ਕਰਿਆ ਕਿਸੇ ਦੇ ਅੱਗੇ ਫੁੱਲ ਚੜਾਵਾਂ, ਵੀ ਮੈਂ ਕਿਉਂ ਕਿਸੇ ਅੱਗੇ ਧੂਪ ਦੀਪ ਮਾਲਾ ਕਰਾਂ, ਜਦ ਮੇਰੇ ਪਰਮਾਤਮਾ ਅੰਦਰ ਹੀ ਬੈਠਿਆ, ਮੈਂ ਕਿਉਂ ਕਿਸੇ ਅੱਗੇ ਆਪਣੇ ਪਰਮਾਤਮਾ ਕੀ ਬੇਇੱਜ਼ਤੀ ਕਰਾਂ। ਝੁਕ ਗਿਆ ਜਦ ਮੈਨੂੰ ਇਹਨਾਂ ਪੱਥਰਾਂ ਕੇ ਮੂਹਰੇ ਮੈਂ ਨਹੀਂ ਝੁਕਦਾ, ਜਦ ਪਰਮਾਤਮਾ ਮੇਰੇ ਅੰਦਰ ਹੀ ਬੈਠਿਆ। ਫਿਰ ਅੱਗਾ ਕਹਿ ਰਹੇ ਫਿਰ ਫਿਰ ਆਵਣ ਜਾਣ ਨਾ ਹੋ ਹੋਵੀ। ਦੇਖੋ ਫਿਰ ਫਿਰ ਨਹੀਂ ਆਪਾਂ ਆਪਾਂ ਕਹੀ ਜਾਵਾਂਗੇ ਵੀ ਜੇ ਉਰੇ ਮਰ ਗਏ ਦੁਬਾਰਾ ਚੰਗਾ ਜਨਮ ਮਿਲੂਗਾ, ਅਗਲਾ ਜਨਮ ਮਿਲੂਗਾ। ਨਾ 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 ਨਾ, ਫਿਰ ਫਿਰ ਆਵਣ ਜਾਣ ਨਾ ਹੋਵੀ, ਐ ਨਹੀਂ ਪਤਾ ਇਸ ਤੇ ਬਾਅਦ ਦੁਬਾਰਾ ਕਾਂ ਕੀ ਜੂਨੀ ਵੀ ਪੈ ਜਾਏ, ਕਿਉਂਕਿ Faffa firat firat ਤੂੰ ਆਇਆ ਨਾ, ਕਈ ਜੂਨਾਂ ਮੈਂ ਘੁੰਮ ਕੇ ਆਇਆ ਨਾ ਤੂੰ, ਕੁੱਤਾ ਗਧਾ ਬਿੱਲੀ ਭੇਡ ਬੱਕਰੀਆਂ ਮੈਂ ਘੁੰਮ ਕੇ ਆਇਆ। ਫਿਰ ਫਿਰ ਆ ਫਿਰ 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 ਆਵਣ ਜਾਣ ਨਾ ਹੋਵੀ, ਏਕੈ ਏਕ ਜਪੋ ਜਪ ਸੋਈ। ਜਿਹੜਾ ਇੱਕ ਹੈ ਸਭ ਕੇ ਵਿੱਚ ਬਿਰਾਜਮਾਨ ਹੈ, ਉਹ ਇੱਕ ਪਰਮਾਤਮਾ ਬੈਠਿਆ, ਉਸ ਨੂੰ ਜਪੋ। ਕਰੋ ਕਿਰਪਾ ਪ੍ਰਭ ਕਰਨੇ ਹਾਰੇ, ਮੇਲ ਲਿਓ ਨਾਨਕ ਵਿਚਾਰੇ। ਦੇਖੋ ਕਹਿ ਰਹੇ ਵੀ ਕਰ ਉਹ ਕੰਮ ਪਰਮਾਤਮਾ ਹੀ ਸਕਾ, ਹੋਰ ਕੋਈ ਨਹੀਂ ਕਰ ਸਕਦਾ। ਵੀ ਕਰੋ ਕਿਰਪਾ ਵੀ ਇਹ ਪਰਮਾਤਮਾ ਆਪਾਂ ਉਸ ਅੱਗੇ ਅਰਦਾਸ ਕਰ ਸਕਾਂ ਵੀ ਜੇ ਥਾਰੇ ਅੰਦਰ ਚਾਹਨਾ ਹੋਊਗੀ ਤਾਂ ਤਾਂ ਮੈਂ ਅਰਦਾਸ ਕਰੂੰਗੀ, ਪਰਮਾਤਮਾ ਕਿਰਪਾ ਕਰ ਦੋ ਵੀ ਮੇਰਾ ਹੁਣ ਉਹ ਮੌਕਾ ਦੇਖੇ ਹੱਥ ਮਾ ਤੇ ਜਾਣ ਨਾ ਦੇ ਦੀ, ਮੈਨੂੰ ਆਪਣੇ ਦਰਸ਼ਨ ਦੇ ਤੇ ਮੈਨੂੰ ਆਪਣੇ ਮਾਂ ਮਿਲਾ ਲੈ। ਸੋ ਭਾਈ ਇਹ ਹੈ Bawan akhri ਦਾ ਸ਼ਬਦ। ਇਹ ਹੁਣ ਮੌਕਾ ਹੈ ਸਾਡੇ ਕੋਲ ਪਰਮਾਤਮਾ ਨੂੰ ਮਿਲਣੇ ਦਾ, ਤੇ ਇਸ ਮੌਕੇ ਨੂੰ ਹੱਥ ਮਾ ਤੇ ਗਵਾ ਨਾ ਦਿਓ। ਬਹੁਤ ਜੂਨਾਂ ਕੇ ਵਿੱਚ ਤੇ ਆਏ ਆ, ਇਹ ਗੱਲ ਮੈਂ ਨਹੀਂ ਕਹਿ ਰਿਹਾ, Bawan akhri ਕੇ ਵਿੱਚ ਲਿਖਿਆ ਵਾ ਇਹ ਸ਼ਬਦ, ਪੜ੍ਹ ਲਿਓ ਤੇ ਗੌਰ ਕਰ ਲਿਓ। Faffa firat firat ਤੂੰ ਆਇਆ, ਦੁਰਲਭ ਦੇਹ ਕਲਯੁਗ ਮੈਂ ਪਾਇਆ, ਫਿਰ ਇਹ ਅਵਸਰ ਚਰੈ ਨਾ ਹਾਥਾ, ਨਾਮ ਜਪੋ ਤੋ ਕਟੀਐ ਫਾਂਸਾ, ਫਿਰ ਫਿਰ ਆਵਣ ਜਾਣ ਨਾ ਹੋਵੀ, ਏਕ ਏਕ ਜਪੋ ਜਪ ਸੋਈ, ਕਰੋ ਪ੍ਰਭ ਕਿਰਪਾ ਕਰਨੈ ਹਾਰਾ, ਮੇਲ ਲਿਓ ਨਾਨਕ ਵਿਚਾਰਾ। ਇਸ ਤੁਕ ਕਾ ਚਾਹੇ ਅਰਥ ਕੱਢ ਕੇ ਦੇਖ ਲਿਓ। ਹੁਣ ਆਹ ਮਨੁੱਖਾ ਜਨਮ ਕਾ ਥਾਰੇ ਪਰ ਅਵਸਰ ਹੈਗਾ, ਇਹਨੂੰ ਗਵਾਓ ਨਾ। ਪਰਮਾਤਮਾ ਅੱਗੇ ਅਰਦਾਸ ਕਰੋ ਕਿ ਇਹ ਪਰਮਾਤਮਾ ਮੈਨੂੰ ਮਿਲਾ ਲੈ, ਪਰ ਮਨ ਕੀ ਸ਼ੁੱਧੀ ਕਰ ਲਓ ਤੇ ਪਰਮਾਤਮਾ ਨੂੰ ਆਤਮਾ ਗੈਲ ਮਿਲਾ ਲਓ। ਧੰਨਵਾਦ।